ਹਾਂ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਸ਼ੰਭੂ ਬਾਰਡਰ ਤੇ ਅੱਜ ਤੁਹਾਨੂੰ ਦਿਖਾਉਨੇ ਆ ਸ਼ੰਭੂ ਬਾਰਡਰ ਦਾ ਪੂਰਾ ਕਾਫਲਾ ਤੇ ਨਾਲੇ ਦੇਖਾਂਗੇ ਕੀ ਹਿਸਾਬ ਕਿਤਾਬ ਹੈ ਤੇ ਤੁਹਾਨੂੰ ਪੂਰਾ ਕਾਫਲਾ ਦਿਖਾਵਾਂਗੇ ਤੇ ਸਾਰਾ ਇੱਥੇ ਦਾ ਪ੍ਰੋਗਰਾਮ ਅਹ, ਵੱਖੋ ਵੱਖ ਆਪਾਂ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਇੱਕ ਵਾਰੀ ਫੇਰ, ਕਿਉਂਕਿ ਕਾਫੀ ਲੋਕਾਂ ਦੇ ਮੈਸੇਜ ਆ ਰਹੇ ਸੀਗੇ। ਮੈਂ ਦੁਬਈ ਗਿਆ ਹੋਇਆ ਸੀ ਤੇ ਕਾਫੀ ਲੋਕਾਂ ਦੇ ਮੈਸੇਜ ਆ ਰਹੇ ਸੀਗੇ ਕਿ ਦੁਬਾਰਾ ਸ਼ੰਭੂ ਬਾਰਡਰ ਤੇ ਕਦੋਂ ਜਾਓਗੇ, ਉੱਥੇ ਦਾ ਸਾਨੂੰ ਹਾਲ ਚਾਲ ਕਦੋਂ ਦਿਖਾਓਗੇ? ਤੇ ਮੈਂ ਕਿਹਾ ਕੋਈ ਨਹੀਂ, ਤੁਹਾਨੂੰ ਛੇਤੀ ਦਿਖਾਉਨੇ ਆ। ਤੇ ਅੱਜ ਆਪਾਂ ਫੇਰ ਸ਼ੰਭੂ ਬਾਰਡਰ ਤੇ ਪਹੁੰਚ ਗਏ ਆ ਤੇ ਤੁਹਾਨੂੰ ਦਿਖਾਉਨੇ ਆ ਅੱਜ ਸਾਰਾ ਕੁਝ। ਤੇ ਪੂਰਾ ਕਾਫਲਾ ਉਵੇਂ ਹੀ ਸਲਾਮਤ ਤੇ ਸਾਰੇ ਕਿਸਾਨ ਉਵੇਂ ਹੀ ਡਟੇ ਹੋਏ ਨੇ। ਝੁੱਗੀਆਂ, ਝੌਂਪੜੀਆਂ, ਛੰਨਾਂ ਇੱਥੇ ਬਣਾ ਲਈਆਂ ਨੇ ਟਰਾਲੀਆਂ ਤੋਂ ਬਾਹਰ ਨਿਕਲ ਕੇ। ਤੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਅੱਜ ਦੇਣੀ ਹੈ ਤੇ ਪੂਰੀਆਂ ਵੀਡੀਓ ਤਰਤੀਬਵਾਰ ਪਾਣੀਆਂ ਨੇ ਤੇ ਬਾਕੀ ਲੋਕਾਂ ਦੇ ਨਾਲ ਸਾਂਝਾ ਕਰਨਾ ਉਹ ਤੁਹਾਡੀ ਜ਼ਿੰਮੇਵਾਰੀ ਹੈ। ਅਸੀਂ ਤਾਂ ਪਾ ਹੀ ਸਕਦੇ ਹਾਂ ਤੇ ਤੁਸੀਂ ਬੈਠੇ ਸਿਰਫ ਇੱਕ ਸਾਂਝਾ ਕਰਨ ਵਾਲਾ ਜਿਹੜਾ ਬਟਨ ਹੈ ਉਹ ਦੱਬ ਕੇ ਤੇ ਅੱਗੇ ਦੀ ਅੱਗੇ ਇਹਨਾਂ ਨੂੰ ਹੋਰ ਲੋਕਾਂ ਤੱਕ ਅਗਰਸਰ ਕਰੋ ਤੇ ਮੈਂ ਤੁਹਾਨੂੰ ਦਿਖਾਉਂਦਾ ਜਾਊਂਗਾ ਸਾਰਾ ਕੁਝ। ਤੇ ਆਹ ਦੇਖੋ, ਇੱਥੇ ਪੂਰੀਆਂ ਝੁੱਗੀਆਂ ਬਣ ਗਈਆਂ ਪੂਰੇ ਘਰਾਂ ਵਾਂਗੂ, ਪੂਰੇ ਲੰਬੇ ਲੰਬੇ ਇੱਕ ਹਿਸਾਬ ਦੇ ਤਰਪਾਲਾਂ ਪਾ ਕੇ ਸ਼ੈੱਡ ਹੀ ਬਣਾਦੇ ਨੇ, ਕਿਉਂਕਿ ਹੁਣ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ ਕਿ ਮੀਂਹ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਆ ਜਾਵੇ। ਤੇ ਆ ਦੇਖੋ ਤੁਸੀਂ ਇੱਥੇ ਤੇ ਲਗਭਗ ਇਹ ਵੇਖ ਲਓ ਵੀ ਮੇਰੇ ਖਿਆਲ ਫਰਵਰੀ ਤੋਂ ਲੈ ਕੇ ਤੇ ਕਿੰਨੇ ਮਹੀਨੇ ਹੋ ਗਏ ਨੇ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਪੰਜ ਮਹੀਨੇ ਹੋ ਗਏ ਨੇ ਪੂਰੇ ਪੂਰੇ ਪੰਜ ਮਹੀਨੇ ਹੋ ਗਏ ਨੇ ਕਾਫਲਾ ਚੱਲਦੇ ਨੂੰ। ਆ ਦੇਖੋ, ਬਾਬੇ ਇੱਥੇ ਬੈਠੇ ਨੇ ਗੱਡੀਆਂ ਦੇ ਜਾ ਦੇਖੋ ਕਿੰਨਾ ਵਧੀਆ ਬੱਸ ਦੇ ਬਾਹਰ ਬੈਠੇ ਨੇ। ਉਵੇਂ ਹੀ ਉਵੇਂ ਹੀ ਸਾਰਾ ਮਾਹੌਲ ਏ ਵੀ ਦੇਖ ਲਓ ਵੀ ਇਹ ਪੰਜਾਬ ਹੀ ਹੈ ਜਿਹੜਾ ਇੰਨਾ ਲੰਬਾ ਸਮਾਂ ਸੰਘਰਸ਼ ਕਰ ਸਕਦਾ ਤੇ ਬਾਰ-ਬਾਰ ਕਰ ਲੈਂਦੇ ਨੇ, ਇੱਕ ਵਾਰ ਨਹੀਂ ਬਾਰ-ਬਾਰ। ਆ ਦੇਖੋ, ਆ ਵੀ ਬਾਬੇ ਬੈਠੇ ਨੇ ਇੱਥੇ। ਤੇ ਮੈਂ ਤੁਹਾਨੂੰ ਦਿਖਾਨਾ, ਦੇਖੋ ਟਰਾਲੀਆਂ ਨਾ ਵੀ ਇੱਕ ਵੀ ਟਰਾਲੀ ਨਹੀਂ ਹਿੱਲੀ ਹੈ ਇੱਥੋਂ ਤੇ ਉਵੇਂ ਹੀ ਟਰਾਲੀਆਂ ਸਲਾਮਤ ਨੇ ਉਵੇਂ ਹੀ। ਵੀ ਆ ਵੇਖੋ ਤੁਸੀਂ ਕਿਵੇਂ ਜੋੜ ਜੋੜ ਕੇ ਟਰਾਲੀਆਂ ਖਿਲਾਰੀਆਂ। ਆ ਦੇਖੋ ਕਾਫਲੇ ਦੇ ਵਿੱਚ, ਆ ਦੇਖੋ ਜਰਾ, ਆ ਵੇਖੋ, ਐ ਜੋੜ ਜੋੜ ਕੇ ਖਿਲਾਰੀਆਂ ਟਰਾਲੀਆਂ ਵੀ ਵਿੱਚ ਜਮਾ ਵੀ ਜਗ੍ਹਾ ਨਹੀਂ ਹੈਗੀ, ਜਮਾ ਵੀ ਜਗ੍ਹਾ ਸਪੇਸ ਨਹੀਂ ਹੈਗੀ। ਤੇ ਇੱਥੇ ਲਾਈਨਾਂ ਹੈਗੀਆਂ ਚਾਰ ਚਾਰ ਪੰਜ ਪੰਜ ਲਾਈਨਾਂ। ਆ ਦੇਖੋ ਤੁਸੀਂ, ਕਮਾਲ ਹੈ ਨਾ। ਤੇ ਪੰਜ ਮਹੀਨੇ ਤੋਂ ਲਗਾਤਾਰ, ਆ ਦੇਖੋ ਤੂੰ, ਪੰਜ ਮਹੀਨੇ ਤੋਂ ਲਗਾਤਾਰ ਉਵੇਂ ਹੀ ਇੱਥੇ ਸਾਰਾ ਕੁਝ ਉਵੇਂ ਹੀ ਕਿਸਾਨ ਡਟੇ ਹੋਏ ਨੇ। ਕੱਲੀ ਕੱਲੀ ਚੀਜ਼ ਉਵੇਂ ਹੀ ਪਈ ਹੈ, ਜਿਵੇਂ ਘਰ ਦੇ ਵਿੱਚ ਨਹੀਂ ਪਈ ਹੁੰਦੀ ਵੀ ਆ ਵੀ ਜਿਹੜੀ ਚੀਜ਼ ਜਿੱਥੇ ਪਈ ਹੈ, ਜਿਹੜਾ ਟਰੈਕਟਰ ਜਿੱਥੇ ਖੜਾ ਹੈ, ਜਿਹੜੀ ਟਰਾਲੀ ਜਿੱਥੇ ਖੜੀ ਹੈ, ਉਵੇਂ ਹੀ ਸਾਰਾ ਕੁਝ ਸਲਾਮਤ ਤੇ ਉਵੇਂ ਹੀ ਉੱਥੇ ਹੀ ਡਟੇ ਹੋਏ ਨੇ। ਤੇ ਕਮਾਲ ਹੀ ਹੈ ਵੈਸੇ, ਲੋਕ ਵੀ, ਦੁਨੀਆ ਵੀ ਹੈਰਾਨ ਹੀ ਹੋ ਜਾਂਦੀ ਹੈ। ਤੇ ਉਹ ਸਾਹਮਣੇ ਲੰਗਰ ਚੱਲਦਾ ਪਿਆ ਇੱਥੇ, ਉਵੇਂ ਹੀ ਲੰਗਰ ਚੱਲਦੇ ਨੇ ਪਏ ਇੱਥੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਦੇਖੋ ਇੱਥੇ ਲੰਗਰ ਚੱਲਦਾ ਪਿਆ ਤੇ ਉਵੇਂ ਹੀ ਲੰਗਰ ਚੱਲਦੇ ਨੇ ਪਏ। ਇਹ ਨਹੀਂ ਹੈਗਾ ਵੀ ਕੋਈ ਟੋਟ ਆ ਗਈ ਹੈ ਜਾਂ ਕੋਈ ਘਾਟ ਆ ਗਈ ਹੈ ਜਾਂ ਕੁਛ। ਤੇ ਬਹੁਤ ਵੱਡਾ ਇੱਕ ਇਹ ਵੀ ਇਤਿਹਾਸ ਹੀ ਬਣਦਾ ਜਾਂਦਾ ਹੈ ਤੇ ਰੋਜ਼ ਹੀ ਇਤਿਹਾਸ ਨਵੇਂ ਤੋਂ ਨਵਾਂ ਬਣਦਾ ਜਾਂਦਾ। ਦੇਖੋ ਇੱਥੇ ਕਿੰਨੇ ਜਣੇ ਬੈਠੇ ਨੇ ਇਕੱਠੇ ਹੋ ਕੇ, ਕੋਈ ਲੰਗਰ ਦੀ ਜਗ੍ਹਾ, ਨਾਲੇ ਲੰਗਰ ਚੱਲਦਾ, ਚਾਹ ਚੂਹ ਦਾ ਇੰਤਜ਼ਾਮ ਹੈ ਤੇ ਆਪਾਂ ਵੀ ਇਹਨਾਂ ਕੋਲ ਚਾਹ ਪੀਵਾਂਗੇ। ਤੇ ਇਸ ਲਈ ਕਿਉਂਕਿ ਚਾਰ ਕੁ ਵਜੇ, ਜਦੋਂ ਚਾਰ ਕੁ ਵੱਜ ਜਾਂਦੇ ਨੇ ਨਾ, ਪੌਣੇ ਪੰਜ ਹੋ ਗਏ ਨੇ, ਤੇ ਜਦੋਂ ਚਾਰ ਕੁ ਵੱਜ ਜਾਂਦੇ ਨੇ ਫਿਰ ਚਾਹ ਦਾ ਜਿਹੜਾ ਕੰਮ ਹੈ ਨਾ ਆਪਣਾ ਥੋੜਾ ਜਿਹਾ, ਉਹ ਤੁਹਾਨੂੰ ਪਤਾ ਹੀ ਆ, ਆਪਾਂ ਚਾਹ ਚਾਰ ਕੁ ਵਜੇ ਵਾਲੀ ਪੀਂਦੇ ਆ, ਉਹਦੇ ਬਿਨਾਂ ਆਪਣਾ ਸਰਦਾ ਨਹੀਂ। ਤੇ ਇੱਥੇ ਆਪਾਂ ਚਾਹ ਵੀ ਪੀਂਦੇ ਆ ਇਹਨਾਂ ਕੋਲ ਜਾ ਕੇ। ਤੇ ਆਹ ਵੇਖੋ ਕਿੰਨੇ ਜਣੇ ਲੱਗੇ ਨੇ, ਚਾਹ ਬਣਾ ਰਹੇ ਨੇ। ਆਹ ਵੇਖੋ, ਤੇ ਇੱਥੇ ਮਾਤਾ ਜੀ ਵੀ ਨੇ ਤੇ ਬਜ਼ੁਰਗ ਸਾਰੇ ਇਕੱਠੇ ਹੋ ਕੇ, ਤੇ ਆਪਾਂ ਵੀ ਇਹਨਾਂ ਕੋਲ ਪਹੁੰਚਨੇ ਆ। ਤੇ ਮਾੜਾ ਜਿਹਾ ਆਪਾਂ ਆਪਣਾ ਸਾਧਨ ਹੈ ਜਿਹੜਾ ਇਹਨੂੰ ਕਿਸੇ ਪਾਸੇ ਲਾ ਲਈਏ। ਮੈਂ ਰੋਡ ਤੋਂ ਥੱਲੇ ਉਤਰਿਆ ਕਿਉਂਕਿ ਇੱਧਰਲੇ ਪਾਸੇ ਨਾ ਜਮਾਂ ਹੀ ਰੋਡ ਬੰਦ ਹੈ। ਤੇ ਆਹ ਸਰਵਿਸ ਰੋਡ ਹੈ ਜਿਹੜੀ ਆਪਾਂ ਸ਼ੁਰੂ ਤੋਂ ਹੀ ਵਰਤ ਰਹੇ ਆ ਪਿਛਲੇ ਪੰਜ ਮਹੀਨਿਆਂ ਤੋਂ। ਤੇ ਉਥੋਂ ਥੱਲੇ ਨੂੰ ਹੋ ਕੇ ਆਪਾਂ ਇੱਥੋਂ ਲੰਘਣੇ ਹੁੰਦੇ। ਆਪਾਂ ਨਾ ਅੱਗੋਂ ਘੁੰਮ ਕੇ ਆਉਂਦੇ ਆ ਤੇ ਨਾਲੇ ਤੁਹਾਨੂੰ ਪੂਰਾ ਕਾਫਲਾ ਦਿਸ ਜੇਗਾ ਤੇ ਨਾਲੇ ਆਪਾਂ ਗੱਡੀ ਪਰਲੇ ਪਾਸੇ ਨੇੜੇ ਆ ਜਾਏਗੀ ਤੇ ਉੱਥੇ ਚਾਹ ਪਾਣੀ ਪੀਵਾਂਗੇ, ਨਾਲੇ ਕਿਸਾਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਨਾਲੇ ਤੁਰ ਕੇ ਵੀ ਫਿਰ ਹੋਰ ਵੀਡੀਓ ਸ਼ੂਟ ਕਰਾਂਗੇ ਤੇ ਜਿਹੜੀਆਂ ਤੁਹਾਨੂੰ ਤਰਤੀਬਵਾਰ ਪੈਂਦੀਆਂ ਜਾਣਗੀਆਂ। ਤੇ ਆਹ ਦੇਖੋ ਤੁਸੀਂ ਇੱਥੇ ਉਵੇਂ ਹੀ ਉਹੀ ਟਰਾਲੀਆਂ, ਉਹੀ ਸਾਰਾ ਕੁਝ ਉਵੇਂ ਹੀ ਹੈ। ਇਹ ਨਹੀਂ ਹੈ ਕੋਈ ਕੋਈ ਚੀਜ਼ ਘਟੀ ਵਧੀ, ਉਵੇਂ ਹੀ ਉੱਥੇ ਹੀ ਖੜੇ ਨੇ, ਉਵੇਂ ਹੀ ਟਰਾਲੀਆਂ ਉਵੇਂ ਹੀ ਵੀ ਖੜੀਆਂ ਹੋਈਆਂ ਨੇ। ਤੇ ਤੁਸੀਂ ਦੇਖ ਲਓ ਵੀ ਉਵੇਂ ਹੀ ਸਾਰਾ ਕੁਝ ਆ। ਦੇਖੋ ਟਰਾਲੀਆਂ ਤਰਪਾਲਾਂ ਪਾਈਆਂ ਹੋਈਆਂ। ਤੇ ਆ ਦੇਖੋ ਤੁਸੀਂ ਅੱਗੇ ਹੁਣ ਨਾ ਪੁਲ ਆਉਂਦਾ ਜਾਂਦਾ ਤੇ ਟਰਾਲੀਆਂ ਉੱਚੀਆਂ ਹੋਈ ਜਾਂਦੀਆਂ, ਇੱਥੇ ਪੁਲ ਹੈ ਅੱਗੇ। ਤੇ ਮੈਂ ਤੁਹਾਨੂੰ ਅੱਗੋਂ ਵੀ ਦਿਖਾਣਾ ਘੁੰਮ ਕੇ। ਆਹ ਦੋ ਕਿਸਾਨ ਬਾਬੇ ਤੁਰੇ ਜਾਂਦੇ ਨੇ ਤੇ ਇਹਨਾਂ ਦੀ ਬੜੀ ਵੱਡੀ ਇੱਕ ਸੇਵਾ ਹੈ, ਘਾਲਣਾ ਇੱਕ ਸੰਘਰਸ਼ ਹੈ। ਇਹਨਾਂ ਨੇ ਇੰਨਾ ਟਾਈਮ ਦੇਖ ਲਓ, ਪੰਜ ਮਹੀਨੇ ਹੋ ਗਏ ਨੇ, ਠੰਡ ਵੀ ਲੰਘ ਗਈ, ਲੋ ਵੀ ਲੰਘ ਗਈ, ਬਰਸਾਤਾਂ ਵੀ ਲੰਘਣ ਨੂੰ ਆ ਗਈਆਂ, ਅਗਸਤ ਚੜ੍ਹਨ ਵਾਲਾ ਹੋ ਗਿਆ ਤੇ ਇਹ ਇੱਥੇ ਹੀ ਅਜੇ ਬੈਠੇ ਨੇ, ਦੁਬਾਰਾ ਸਿਆਲ ਆਉਣ ਵਾਲਾ ਹੋ ਗਿਆ। ਤੇ ਆਹ ਵੇਖੋ ਆਹ ਟਰਾਲੀਆਂ ਉੱਤੇ ਚਲੀਆਂ ਗਈਆਂ ਹੁਣ। ਤੇ ਮੈਂ ਤੁਹਾਨੂੰ ਦਿਖਾਉਣਾ ਸਾਰਾ ਕੁਝ। ਤੇ ਆਹ ਵੇਖੋ ਟਰਾਲੀਆਂ ਉੱਤੇ ਨੇ, ਉੱਤੇ ਵੀ ਜਾਵਾਂਗੇ ਪੁਲ ਦੇ। ਤੇ ਆ ਇੱਥੇ ਆ ਵੀ ਬਾਬੇ ਝੰਡੇ ਝੰਡੇ ਨਹੀਂ ਛੱਡੇ ਇਹਨਾਂ ਨੇ, ਪਿਛਲੇ ਪੰਜ ਮਹੀਨੇ ਤੋਂ ਝੰਡਾ ਤੇ ਡੰਡਾ ਇਹਨਾਂ ਨੇ ਹੱਥ 'ਚ ਹੀ ਰੱਖਿਆ।
ਤੇ ਆ ਜਾਓ, ਇੱਥੇ ਆਪਣੇ ਮੁਲਾਜ਼ਮ ਵੀ ਆਪੋ ਆਪਣੀ ਡਿਊਟੀ ਕਰ ਰਹੇ ਨੇ, ਇਹ ਵੀ ਡਟੇ ਹੋਏ ਨੇ ਉਦੋਂ ਦੇ ਹੀ। ਤੇ ਆ ਜਾਓ, ਆਪਾਂ ਹੁਣ ਘੁੰਮ ਕੇ ਅੱਗੇ ਹੈਗਾ ਕਾਫਲਾ, ਅੱਗੇ ਆਪਾਂ ਤੁਰ ਕੇ ਚੱਲਾਂਗੇ ਪੁਲ ਦੇ ਉੱਪਰੋਂ, ਕਿਉਂਕਿ ਇਹਨਾਂ ਨੇ ਨਾ ਅੱਗੇ ਰੋਕ ਲਾਈ ਏ। ਤੇ ਆਹ ਵੇਖੋ, ਇੱਧਰਲੇ ਪਾਸਿਓਂ ਮੈਂ ਤੁਹਾਨੂੰ ਟਰਾਲੀਆਂ ਉੱਤੋਂ ਦਿਖਾਉਣਾ। ਆਹ ਦੇਖੋ, ਉਤਲੇ ਪਾਸੇ ਇੱਥੇ ਵੀ ਟਰਾਲੀਆਂ ਨੇ, ਆਹ ਦਰਖਤਾਂ ਦੇ ਓਹਲੇ ਆ ਗਈਆਂ ਨੇ। ਤੇ ਆਪਾਂ ਉੱਪਰ ਵੀ ਜਾਵਾਂਗੇ ਪੁਲ ਦੇ ਇੱਕ ਵਾਰੀ ਨਾ। ਇੱਥੇ ਆਪਾਂ ਨਾਲੇ ਤੇ ਆਪਣਾ ਸਾਧਨ ਖਿਲਾਰਨੇ ਆ, ਇੱਥੇ ਨਾ ਖੁੱਲ੍ਹੀ ਜਿਹੀ ਜਗ੍ਹਾ ਹੈ, ਤੇ ਨਾਲੇ ਆਪਾਂ ਕੋਈ ਚਾਹ ਪਾਣੀ ਛਕਾਂਗੇ ਇੱਥੇ, ਤੇ ਨਾਲੇ ਕਿਸਾਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਆ ਸਾਰੀਆਂ ਉੱਤੇ ਵੀ ਘਰ ਪਏ ਹੋਏ ਨੇ, ਇਹਨਾਂ ਨੇ ਬਣਾਏ ਹੋਏ ਨੇ ਆਪਣੇ। ਤੇ ਨਾਲੇ ਆ ਦੇਖੋ ਟਰਾਲੀਆਂ ਹੁਣ ਫੇਰ ਇੱਧਰੋਂ ਥੱਲੇ ਆ ਗਈਆਂ, ਆਪਾਂ ਮੁੜ ਕੇ ਆ ਗਏ ਆ। ਤੇ ਵੇਖ ਲਓ ਵੀ ਉਵੇਂ ਹੀ ਸਾਰਾ ਕੁਝ ਉਵੇਂ ਹੀ, ਵੇਖੋ ਵੀ ਕੋਈ ਚੀਜ਼ ਤੁਹਾਨੂੰ ਲੱਗਦਾ ਵੀ ਇੱਥੋਂ ਕੋਈ ਹਿੱਲਿਆ ਹੋਏਗਾ? ਦੇਖ ਲਓ, ਉਵੇਂ ਹੀ ਆ ਸਾਰਾ ਕੁਝ। ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਇੱਥੇ ਇਹਨਾਂ ਨੇ ਹੁਣ ਪਹਿਲਾਂ ਸਰਦੀਆਂ ਵਾਲੀਆਂ ਰਜਾਈਆਂ ਸੀ, ਗਰਮ ਕੱਪੜੇ ਸੀ, ਰੂਮ ਹੀਟਰ ਸੀ, ਹੁਣ ਦੇਖੋ ਇੱਥੇ ਏਸੀ, ਕੂਲਰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਉਦੋਂ ਗੀਜ਼ਰ ਚੱਲਦੇ ਸੀ ਤੇ ਹੁਣ ਫਰਿੱਜਾਂ ਚੱਲਦੀਆਂ, ਉਹ ਵੀ ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ। ਤੇ ਆਪਾਂ ਇੱਥੇ ਸਾਧਨ ਲਾਵਾਂਗੇ ਆਪਣਾ ਤੇ ਫਿਰ ਤੁਹਾਨੂੰ ਤੁਰ ਫਿਰ ਕੇ ਗੱਲਬਾਤ ਕਰਦੇ ਆ ਸਾਰਿਆਂ ਦੇ ਨਾਲ। ਤੇ ਆ ਦੇਖੋ ਤੁਸੀਂ ਇੱਥੇ ਐਨ ਉਵੇਂ ਹੀ ਆ ਪੁਲ ਤੋਂ ਅਸੀਂ ਵੀਡੀਓ ਬਣਾਉਂਦੇ ਰਹੇ ਆ, ਉਵੇਂ ਹੀ ਸਾਰਾ ਕੁਝ ਕਾਇਮ ਹੈ। ਤੇ ਇੱਧਰ ਬਾਬੇ ਬੈਠੇ ਨੇ, ਇੱਧਰ ਬਾਬੇ ਬੈਠੇ ਨੇ, ਬੜਾ ਵਧੀਆ ਜਿਵੇਂ ਪਿੰਡਾਂ ਦੇ ਵਿੱਚ ਬੈਠੇ ਹੁੰਦੇ ਨਾ ਚੁਰਾਹਿਆਂ 'ਚ, ਉਵੇਂ ਹੀ ਬੈਠੇ ਹੋਏ ਨੇ। ਦੇਖੋ ਤੁਸੀਂ, ਇਹ ਉਵੇਂ ਹੀ ਸਾਰੇ ਬੈਠੇ ਹੋਏ ਨੇ। ਵੇਖੋ, ਆ ਇੱਕ ਟੋਲਾ ਆ ਬੈਠਾ ਬਾਬਿਆਂ ਦਾ ਤੇ ਇੱਕ ਆ ਬੈਠਾ ਪੱਖਾ ਲਾਇਆ, ਆ ਵੀ ਪੱਖਾ ਲਾਇਆ। ਤੇ ਆਪਾਂ ਇੱਥੇ ਗੱਡੀ ਲਾ ਕੇ ਨਾ ਫੇਰ ਗੱਲਾਂ ਬਾਤਾਂ ਕਰਦੇ ਇਹਨਾਂ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।